ਤੁਸੀਂ ਮੇਰੇ ਮਗਰੇ ਲੱਗੇ ਹੋਏ ਆ।
ਬੋਲਦਾ ਕੀ ਹੈ ਤੂੰ?
ਕਿਉਂ, ਅਸੀਂ ਕਿਉਂ ਮਗਰ ਲੱਗੇ ਜੀ?
ਹਾਂ, ਬੋਲਦਾ ਕੀ ਹੈ ਤੂੰ ਦੱਸ? ਹੈ, ਬੋਲਦਾ ਕੀ ਹੈ ਤੂੰ? ਹੈ,
ਨਹੀਂ, ਤੁਸੀਂ ਇਹ ਬੇਇੱਜ਼ਤੀ ਕਰਾਉਣੀ ਸੀ ਮੇਰੀ ਵੀ। ਇਹੀ ਪੈਸਾ।
ਬੋਲਦਾ ਕੀ ਹੈ ਤੂੰ?
ਅਸੀਂ ਨਹੀਂ ਬੁਲਾਇਆ ਜੀ, ਵੀਡੀਓ ਬਣ ਰਹੀ ਆ।
ਹਾਂਜੀ,
ਹਾਂ
ਹੈ, ਬੋਲਦਾ ਕੀ ਹੈ ਤੂੰ?
ਬਣੂਗੀ ਕੁੱਟ ਖਾਣ ਪੈਣੀ ਪੈਣੀ ਆ, ਪੈਣੀ ਪੈਣੀ ਆ,
ਇਹ ਤੁਹਾਡਾ ਘਰੇਲੂ ਮੈਟਰ ਆ।
ਹੈ, ਬੋਲਦਾ ਕੀ ਹੈ ਤੂੰ
ਪੈਣੀ ਪੈਣੀ ਆ,
ਖੜ ਜਾ,
ਦੱਸ? ਇੱਧਰ ਆ, ਗੱਲ ਕਰ ਮੇਰੇ ਨਾਲ। ਹੈ, ਕੁੱਤਾ ਬੰਦਾ,
ਕੋਈ ਨਹੀਂ
ਖੜ ਕੇ ਗੱਲ ਕਰ ਲਓ, ਖੜ ਕੇ ਗੱਲ ਕਰ ਲਓ,
ਖੜ ਕੇ ਗੱਲ ਕਰੋ।
ਖੜ ਕੇ ਗੱਲ ਕਰ ਮੇਰੇ ਨਾਲ।
ਬੇਇੱਜ਼ਤੀ।
ਛਿੱਤਰ ਪੈਣੇ ਹੀ ਪੈਣੇ ਆ, ਪੈਣੇ ਹੀ ਪੈਣੇ ਆ ਛਿੱਤਰ, ਕੋਈ ਨਾ।
ਖੜ ਕੇ ਗੱਲ ਕਰੋ। ਦੂਜਾ ਪੱਖ ਆ ਗਿਆ, ਖੜ ਕੇ ਗੱਲ ਕਰੋ।
ਭਾਜਾ ਕਿੱਥੇ ਆ ਤੂੰ? ਖੜ ਕੇ ਗੱਲ ਕਰ ਮੇਰੇ ਨਾਲ।
ਇਹ ਹੈ ਕੌਣ ਨੇ?
ਇੱਧਰ ਸਾਹਮਣੇ ਕੌਣ ਨੇ ਜੀ ਇਹ?
ਇਹ ਬੇਟਾ ਮੇਰਾ ਨਵਦੀਪ,
ਖੜ ਕੇ ਗੱਲ ਕਰੋ।
ਤੁਸੀਂ ਵਿੱਚ ਨਾ ਬੋਲੋ ਜੀ, ਠੀਕ ਆ?
ਜਿਹੜਾ ਗਲਾ ਧਮਕੀ ਦਿੰਦਾ ਸੀ,
ਤੁਸੀਂ ਲੜਾਂਗੇ।
ਧਮਕੀ ਦਿੰਦਾ ਸੀ ਤੈਨੂੰ ਵੱਡੇ ਨੂੰ। ਕਿੱਡਾ ਵੱਡਾ ਤੂੰ, ਤੈਨੂੰ ਧਮਕੀ ਦਊਂਗਾ ਮੈਂ?
ਬਣਾ ਵੀਡੀਓ ਹੁਣ, ਬਣਾ। ਮੈਂ ਬਣਾਉਣੀ ਯਾਰ, ਬਣਾਉਣੀ ਆ ਮੈਂ।
ਹਾਂ,
ਇਹ ਬੇਟਾ ਮੇਰਾ।
ਕੰਜਰ ਬੰਦਾ,
ਸਾਨੂੰ ਕਿਹਨੇ ਪਾਲਿਆ? ਕਿਹਨੇ ਪਾਲਿਆ ਸਾਨੂੰ? ਤੁਸੀਂ ਪਾਲਿਆ? ਦੱਸੋ।
ਸਾਲੇ ਭੱਜ ਗਿਆ ਛੱਡ ਕੇ ਸਾਨੂੰ। ਹੈ, ਛੱਡ ਕੇ
ਛੋਟੇ ਹੁੰਦੇ ਨੂੰ ਸਾਨੂੰ ਛੱਡ ਕੇ ਭੱਜ ਗਏ ਤੁਸੀਂ।
ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਕਿੱਥੇ ਭੱਜ ਗਏ ਸੀ ਇਹ ਤੁਹਾਨੂੰ?
ਇਹ ਸਾਨੂੰ ਛੱਡ ਕੇ ਭੱਜ ਗਏ ਸੀ।
ਸਾਨੂੰ ਕੀ ਪਤਾ ਕਿੱਥੇ ਭੱਜ ਗਿਆ।
ਸਿਲੰਡਰ ਸਿਲੰਡਰ ਸਾਰਾ ਕੁਝ ਚੱਕ ਕੇ ਲੈ ਗਏ ਸੀ ਇਹ ਸਾਨੂੰ। ਅਸੀਂ ਕਿਵੇਂ, ਸਾਨੂੰ ਕਿਹਨੇ ਪੜਾਇਆ, ਕਿਹਨੇ ਨਹੀਂ ਪੜਾਇਆ, ਇਹ ਸਾਨੂੰ ਪਤਾ, ਠੀਕ ਆ?
ਇਹਦੇ ਹੁੰਦੇ ਹੋਏ ਰਾਸ਼ਨ ਬਾਹਰੋਂ ਆਉਂਦਾ ਰਿਹਾ।
ਸਾਡੀ ਮਾਂ, ਮੈਂ ਬੇਟੀ ਆ ਇਹਨਾਂ ਦੀ, ਹਰਪ੍ਰੀਤ ਕੌਰ।
ਤੁਸੀਂ ਇਹਨਾਂ ਦੇ ਕੀ ਲੱਗਦੇ ਹੋ? ਕੀ ਨਾਮ ਆ ਆਪਣਾ? ਹਰਪ੍ਰੀਤ ਕੌਰ।
ਹਾਂਜੀ।
ਤੁਹਾਡਾ ਨਾਮ ਕੀ ਹੈ ਬਾਈ ਜੀ?
ਨਵਦੀਪ ਸਿੰਘ।
ਅੱਛਾ ਜੀ, ਇਹਨਾਂ ਦੇ ਕੀ ਲੱਗਦੇ ਤੁਸੀਂ?
ਸਾਡਾ ਵਿਆਹ ਕਿਹਨੇ ਕਰਿਆ, ਕਿਹਨੇ ਡਿਪਲੋਮਾ ਕਰਾਇਆ ਸਾਨੂੰ?
ਬੇਟਾ ਮੈਂ ਇਹਨਾਂ ਦਾ।
ਅੱਛਾ, ਕੀ ਚੱਕਰ ਕੀ ਹੋਇਆ ਸੀਗਾ? ਕਿਹੜਾ ਐਡਾ ਮੈਟਰ ਹੋ ਗਿਆ ਵੀ ਜਿਹੜੇ ਤੁਸੀਂ ਅੱਜ ਹੱਥੋਂ ਪਾਈ ਤੇ ਪਹੁੰਚੇ ਆ?
ਇਹ ਸਾਡੇ ਨਾਲ
ਬਕਵਾਸ ਕਰਦਾ ਇਹ ਕੁੜੀ ਬਾਰੇ, ਮੇਰੀ ਛੋਟੀ ਭੈਣ ਬਾਰੇ।
ਕੀ ਕਿਹਾ ਇਹਨਾਂ ਨੇ? ਕੀ ਬਕਵਾਸ ਕੀਤੀ ਆ?
ਤੁਹਾਡੇ ਸਾਹਮਣੇ ਹੀ ਕਿਹਾ।
ਨਹੀਂ ਬਾਈ ਜੀ, ਸਾਡੇ ਸਾਹਮਣੇ ਨਹੀਂ ਕਿਹਾ, ਇਹਨਾਂ ਨੇ ਪੁਸ਼ਟੀ ਕੀਤੀ ਆ। ਸਾਡਾ ਚੈਨਲ ਨਹੀਂ ਇਸ ਚੀਜ਼ ਦੀ
ਪੁਸ਼ਟੀ
ਕਿਹੜੀ ਚੀਜ਼ ਦੀ ਪੁਸ਼ਟੀ
ਪੁਸ਼ਟੀ ਕਰਦਾ।
ਨਹੀਂ ਕਰੀ।
ਕੀਤੀ ਆ?
ਕੋਈ ਡੀਐਨਏ ਟੈਸਟ ਹੋਇਆ ਜਾਂ ਕੁਝ ਹੋਰ ਹੋਇਆ? ਦੱਸੋ ਮੈਨੂੰ ਕੀ ਹੋਇਆ ਵਾ?
ਸ਼ੋਸ਼ਣ ਕੀਤਾ ਵਾ ਜਗ- ਜਗਦੇਵ ਸਿੰਘ ਨੇ। ਤੂੰ ਹੁੰਦਾ ਕੌਣ ਆ ਇਹ ਗੱਲ ਕਹਿਣ ਵਾਲਾ? ਕੋਰਟ ਵਿੱਚ ਫੈਸਲਾ ਹੁੰਦਾ ਪਿਆ ਸੀਗਾ।
ਇਹ ਮੁੱਕਰ ਗਏ, ਹੋਇਆ ਸੀਗਾ ਫੈਸਲਾ ਤਲਾਕ
ਹੂੰ
ਹਾਂ, ਕੋਰਟ ਵਿੱਚ ਇਹਦਾ ਖਰਚਾ ਲਾਇਆ ਕੁੜੀ ਦਾ।
ਦਾ, ਮੁੱਕਰ ਗਏ ਉੱਥੇ।
ਕਿੰਨਾ ਜੀ?
ਖਰਚਾ ਕੋਰਟ ਵਿੱਚ ਲੱਗਣਾ ਸੀ, ਇਹ ਗੱਲ ਹੁੰਦੀ ਸੀ।
ਹੂੰ ਹੂੰ
ਕਹਿੰਦਾ ਜੀ ਮੇਰੀ ਕੁੜੀ ਨਹੀਂ ਹੈਗੀ, ਡੀਐਨਏ ਟੈਸਟ ਕਰਾ ਲਓ।
ਹਾਂ, ਕਹਿੰਦੇ ਦੋ ਬੱਚੇ ਸਾਡੇ।
ਉਦੋਂ ਤੇਰੀ ਕੁੜੀ ਸੀਗੀ, ਹੁਣ ਤੇਰੀ ਕੁੜੀ ਬਣ ਗਈ।
ਇਹਨੇ ਅਕੋਮੋਡੇਸ਼ਨ ਤੁਸੀਂ, ਮੈਂ ਘਰ ਦਾ ਅਕੋਮੋਡੇਸ਼ਨ ਮੰਗਦਾ ਸੀ ਵੀ ਮੇਰੇ ਕਮਰੇ ਦਾ।
Shut up you idiot.
ਕੋਈ ਜਗ੍ਹਾ ਜੁਗਾ ਨਹੀਂ ਮਿਲਣੀ, ਠੀਕ ਆ? ਇਹ ਇਹਦੀ ਜਗ੍ਹਾ ਵਾ ਜਿਹੜੀ ਉਧਰਲੀ ਗਲੀ ਆ, ਕੋਈ ਜਗ੍ਹਾ ਨਹੀਂ ਮਿਲਣੀ।
ਜਗ੍ਹਾ ਨਹੀਂ ਮਿਲਣੀ। ਜਗ੍ਹਾ ਤੇਰੇ ਕੋਲ ਆਈ ਕਿੱਥੋਂ? ਜਗ੍ਹਾ ਆਈ ਕਿੱਥੋਂ ਤੇਰੇ ਕੋਲ? ਕਿਹੜੀ ਜਗ੍ਹਾ ਦੀ ਗੱਲ ਕਰਦਾ ਤੂੰ?
ਰੋ- ਸਾਰੇ ਕਹਿੰਦੇ ਰੋਡ ਤੇ ਸੌਂਦੇ, ਰੋਡ ਤੇ ਸੌਂਦੇ। ਯਾਰ ਰੋਡ ਨਹੀਂ ਪਤਾ ਸੀ ਜਦੋਂ ਸਾਨੂੰ ਛੱਡ ਕੇ ਗਏ- ਗਏ ਸੀਗੇ ਤੁਸੀਂ, ਉਦੋਂ ਨਹੀਂ ਪਤਾ ਸੀ।
ਤੁਸੀਂ ਕੌਣ ਲੱਗਦੇ ਹੋ ਇਹਨਾਂ ਦੇ?
ਮੈਂ ਬੇਟੀ ਆ ਇਹਨਾਂ ਦੀ, ਹਰਪ੍ਰੀਤ ਕੌਰ।
ਕੀ ਨਾਮ ਹੈ ਜੀ ਤੁਹਾਡਾ?
ਬੋਲਦਾ ਨਹੀਂ।
ਜੇ ਸਾਨੂੰ ਛੋਟੇ ਛੋਟਿਆਂ ਨੂੰ ਛੱਡ ਕੇ ਚਲੇ ਗਏ ਸੀ।
ਕੌਣ ਆ ਤੇਰੇ ਬੈਕਗ੍ਰਾਉਂਡ 'ਚ? ਮਾਂ-ਬਾਪ ਕਿੱਥੇ ਆ ਤੇਰੇ?
ਇਹਨਾਂ ਦੋਨਾਂ ਧਿਰਾਂ ਦੇ ਵਿੱਚ ਜ਼ਬਰਦਸਤ ਝਗੜਾ ਹੋਇਆ।
ਹੈ, ਕਿੱਥੇ ਆ ਮਾਂ-ਬਾਪ ਤੇਰੇ?
ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ।
ਦੱਸਦਾ ਨਹੀਂ।
ਇਹ ਪਿਓ ਪੁੱਤ ਦਾ ਰੌਲਾ
ਵੀਡੀਓ ਬਣਾਉਣ ਲੱਗੇ ਹੋ, ਕਰੋ
ਕਿਹੜੇ ਮਾਮੇ
ਤੇ ਹੱਥਾਂ ਪਾਈ ਤੇ
ਪੋਸਟ ਔਨ
ਮਗਰ
ਪਹੁੰਚੇ ਹਨ।
ਵੀਡੀਓ।
ਤੇਰੇ? ਕਿਹਦੀ ਸਲਾਹ ਤੇ ਚੱਲਦਾ ਤੂੰ?
ਹੱਥਾਂ ਪਾਈ ਤੇ ਪਹੁੰਚਣ ਤੇ ਇਹਨਾਂ ਨੇ ਕਾਫੀ ਇਹਨਾਂ ਨੁਕਸਾਨ ਹੋਇਆ।
ਹੈ, ਨਹੀਂ ਅਸੀਂ ਤੇਰੇ ਕੀ ਲੱਗਦਾ ਦੱਸ?
ਇਹਨਾਂ ਦੀ ਬੇਟੀ ਤੇ ਇਹਨਾਂ ਦਾ ਬੇਟਾ ਵੀ ਪਹੁੰਚ ਚੁੱਕੇ ਨੇ ਇੱਥੇ।
ਮੈਂ ਕੀ ਲੱਗਦਾ ਤੇਰਾ ਦੱਸ?
ਆਓ ਇਹਨਾਂ ਨਾਲ ਗੱਲਬਾਤ ਕਰਦੇ ਆ।
ਬੋਲਦਾ ਨਹੀਂ। ਕੀ ਲੱਗਦਾ ਮੈਂ ਤੇਰਾ?
ਵੀਰੇ, ਹੱਥੋਂ ਪਾਈ ਨਾ ਕਰਿਓ, ਹੱਥੋਂ ਪਾਈ ਨਾ ਕਰੋ।
ਵੀਰੇ, ਹੱਥੋਂ ਪਾਈ ਨਾ ਕਰੋ, ਮੂੰਹ ਨਾਲ
ਵੀਰੇ,
ਨਹੀਂ, ਹੱਥਾਂ ਪਾਈ ਨਹੀਂ
ਗੱਲ।
ਹੱਥੋਂ ਪੈ ਨਹੀਂ,
ਕਰਦੇ।
ਵੀਰੇ, ਲਾਈਵ ਚੱਲ ਰਹੀ ਆ, ਹੱਥੋਂ ਪਾਈ ਨਾ ਕਰੋ।
ਲਾਈਵ ਚੱਲੀ ਆ ਤਾਂ
ਦੱਸ ਮੈਨੂੰ, ਮੈਂ ਕੀ ਲੱਗਦਾ ਤੇਰਾ?
ਹਾਂ ਹਾਂ
ਕੀ ਲੱਗਦਾ ਮੈਂ ਤੇਰਾ?
ਦੱਸੋ।
ਸਾਨੂੰ ਜੀ ਲੈਣ ਦੋ, ਜੀ ਲੈਣ ਦੋ ਸਾਨੂੰ ਚੰਗੀ
ਕਿਹਨਾਂ ਹਾਂ ਇਹ
ਕੀ ਲੱਗਦਾ ਮੈਂ ਤੇਰਾ?
ਤਰ੍ਹਾਂ।
ਹਾਂ
ਆਹ ਕੀ ਲੱਗਦੀ ਹੈ ਤੇਰੀ?
ਕਿਹਨੇ?
ਮੈਂ ਕੀ ਲੱਗਦਾ ਤੇਰਾ?
ਹਾਂ, ਮੈਂ ਤੂੰ ਮੇਰਾ ਬੇਟਾ ਨਹੀਂ ਲੱਗਦਾ?
ਫਿਰ ਤੁਸੀਂ ਸਾਡੇ ਬਾਰੇ ਗਲਤ ਕਿਉਂ ਬੋਲਦੇ ਹੋ?
ਤੇ ਆਹ ਕੀ ਲੱਗਦੀ ਆ ਤੇਰੀ? ਕੁੜੀ ਆ?
ਕਿਹਨੇ ਕੋਈ ਗਲਤ ਤੇਰੇ ਮੈਂ ਤੇਰੇ
ਸਾਡੇ ਬਾਰੇ ਸਾਡੇ ਬਾਰੇ ਗਲਤ ਬੋਲੇ
ਮੇਰੀ ਗੱਲ ਸੁਣ,
ਬਾਰੇ ਕੋਈ ਗੱਲਬਾਤ ਕਿਹਾ?
ਇੱਕ ਮਿੰਟ, ਹੱਥ ਬਾਰੇ ਹੈ,
ਮੇਰੀ ਗੱਲ ਸੁਣ, ਮੇਰੀ ਗੱਲ
ਬਾਈ ਹੱਥੋਂ ਪਾਈ ਨਾ ਕਰ ਵੀਰੇ, ਹੱਥੋਂ
ਹੱਥ ਪਾਈ ਨਾ ਕਰ, ਹੱਥ ਪਾਈ
ਸੁਣ ਇੱਕ ਵਾਰ,
ਪਾਈ ਨਾ ਕਰ।
ਨਾ ਕਰ।
ਸ਼ਾਂਤੀ ਨਾਲ ਗੱਲ ਸੁਣ। ਇਹ ਕੁੜੀ ਲੱਗਦੀ ਆ ਤੇਰੀ?
ਇੱਕ ਸੌ ਬਾਰਾਂ ਨੰਬਰ ਤੇ ਫੋਨ ਕਰ।
ਹਾਂ ਹਾਂ,
ਮੈਂ ਬੇਟਾ ਲੱਗਦਾ ਤੇਰਾ? ਸਾਡੇ ਤੋਂ ਇਲਾਵਾ ਕੋਈ ਹੋਰ ਹੈ ਤੇਰੇ ਕੋਲ
ਕਰ ਕਰ
ਕਿਹਨੇ?
ਪਰਿਵਾਰ ਰੱਖਣ ਨੂੰ?
ਤੁਸੀਂ ਆਪਣੇ ਫੋਨ ਤੋਂ ਕਰ ਦਿਓ।
ਹਾਂ,
ਸਾਡੇ ਤੋਂ ਇਲਾਵਾ ਕੋਈ ਹੋਰ ਹੈ ਤੇਰੇ ਕੋਲ?
ਅੱਛਾ,
ਅੱਛਾ, ਕੀ ਜਵਾਬ ਦੇ।
ਆਪ ਰਹਿੰਦੇ ਤੁਸੀਂ ਮੇਰੇ ਘਰ ਚ ਹੀ ਹੋ, ਘਰ
ਤੇਰੇ ਘਰ ਕਿਹੜਾ
ਫਿਰ ਸਾਡੇ ਬਾਰੇ
ਤਾਂ ਮੇਰੇ ਬਣਾਇਆ
ਘਰ?
ਕਿਉਂ ਗਲਤ
ਹੋਇਆ।
ਕਿਹੜਾ ਤੇਰਾ ਘਰ?
ਬੋਲਦੇ ਹੋ?
ਮੈਨੂੰ ਤੁਸੀਂ ਘਰੋਂ ਕੱਢਿਆ ਕੱਢਿਆ ਤੁਸੀਂ ਆਪ
ਕਿਹੜਾ ਤੇਰਾ ਘਰ?
ਤੁਸੀਂ ਆਪ ਨਿਕਲੇ ਸੀ, ਤੁਸੀਂ ਆਪ ਨਿਕਲੇ ਸੀ ਨਾ।
ਕੱਢਿਆ, ਆਪ ਬਿਲਕੁਲ ਆਪ ਨਹੀਂ ਕੱਢਿਆ।
ਮੈਂ
ਬਿਲਕੁਲ, ਮੇਰੀ ਗੱਲ ਸੁਣ।
ਤੁਸੀਂ ਡਾਂਗਾ ਲੈ ਕੇ ਮੈਨੂੰ ਕੱਢਿਆ ਕਿ ਨਹੀਂ ਕੱਢਿਆ?
ਸਿਲੰਡਰ ਲੈ ਕੇ, ਰਾਸ਼ਨ
ਵੀਰੇ, ਹੱਥ ਨਾ ਲਾ, ਹੱਥ
ਹੈਂ, ਡਾਂਗਾ ਲੈ
ਕਾਰਡ ਲੈ ਕੇ,
ਆ ਫੜ।
ਕੇ ਹੈਂ?
ਹੱਥ ਨਾ ਲਾ, ਹੱਥ ਨਾ ਲਾ।
ਸਿਲੰਡਰ ਲੈ ਕੇ, ਮੇਰੀ ਗੱਲ ਸੁਣੋ, ਸਿਲੰਡਰ ਲੈ ਕੇ, ਰਾਸ਼ਨ ਕਾਰਡ।
ਹਾਂ, ਤੇ ਟੈਚੀ ਕੱਪੜਿਆਂ ਤਹੀਂ ਮੇਰੇ ਬਾਹਰ ਕੱਢ ਕੇ ਸੁੱਟਿਆ।
ਅਸੀਂ ਅਸੀਂ ਮੈਂ ਨਹੀਂ ਕੋਈ ਸਿੱਟੇ, ਮੈਨੂੰ ਤਾਂ ਉਹਦਾ ਪਤਾ ਨਹੀਂ ਸੀ, ਮੈਂ ਐਡੀ ਕੁ ਸੀਗੀ, ਛੋਟੀ ਜਿਹੀ, ਠੀਕ ਆ, ਗਿਆਰਾਂ ਸਾਲਾਂ ਦੀ ਸੀਗੀ।
ਹਾਂ, ਐਡੀ ਕਿਸੇ ਔਰ ਉਹਦਾ ਜਦੋਂ ਕੁੰਡਾ।
ਹੁਣ ਮੈਂ ਛੱਬੀ ਸਾਲ ਦੀ ਹੋ ਗਈ, ਛੱਬੀ ਸਾਲ ਦੀ, ਪਤਾ ਨਾ ਛੱਬੀ ਸਾਲ ਦੀ।
ਹਾਂ,
ਕਿਹਨੇ ਮੇਰਾ ਖਰਚਾ
ਅੱਛਾ,
ਅੱਜ ਤੱਕ ਕੀ ਕੀਤਾ ਸਾਡੇ ਵਾਸਤੇ?
ਕਰਿਆ? ਕਿਹਨੇ ਪੜਾਇਆ ਸਾਨੂੰ?
ਹਾਂ, ਕਿਹਨੇ
ਕੀ ਕੀਤਾ ਸਾਡੇ ਵਾਸਤੇ ਅੱਜ ਤੱਕ
ਕਿਹਨੇ ਪੜਾਇਆ ਇਹ ਦੱਸੋ,
ਕਿਹਨੇ
ਤੁਸੀਂ?
ਕਿਹਨੇ ਪੜਾਇਆ ਸਾਨੂੰ?
ਕਿਹਨੇ?
ਕੀ ਕੀਤਾ ਤੁਸੀਂ ਅੱਜ ਤੱਕ ਸਾਡੇ ਵਾਸਤੇ?
ਅੱਛਾ,
ਅੱਛਾ,
ਕੁਛ ਕਰਿਆ ਵਾ?
ਨਹੀਂ,
ਕੀ ਜਵਾਬ ਦੋ।
ਇਹਨੂੰ ਕਿਹਨੇ ਪੜਾਇਆ ਵਾ?
ਕਿਹਨੇ?
ਡਿਗਰੀ ਕਿਹਨੇ ਕਰਾਈ ਆ ਇਹਨੂੰ?
ਡਿਗਰੀ ਤੁਸੀਂ ਮੈਨੂੰ ਘਰੇ ਨਹੀਂ ਵੜਨ ਦਿੱਤਾ ਜਦੋਂ ਆ ਤੇਰੀ ਵੀਡੀਓ ਬਣੀ ਹੋਈ ਆ ਤੁਹਾਡੀ,
ਘਰੇ ਕਿਹਨੇ ਵਰ ਤੁਸੀਂ ਆਪ ਆ ਕੇ ਮੇਰੇ ਆਹ ਦੇਖੋ, ਮੈਂ ਬਣਾਉਣੀ
ਘਰੇ ਨਹੀਂ ਵੜਨ ਦਿੱਤਾ
ਸਮਝ ਗੱਲ?
ਆ ਹੁਣ ਵੀਡੀਓ, ਕੋਈ ਨਾ, ਮੈਂ ਬਣਾਉਣੀ ਆ ਵੀਡੀਓ।
ਜਦ। ਹਾਂ, ਆਇਆ ਤੂੰ ਵੱਡਾ
ਚੱਲ ਠੀਕ ਆ, ਲਾ ਜਾਓ ਫਿਰ ਕੋਰਟ ਦੇ ਵਿੱਚ
ਚਲੋ
ਕੋਰਟ ਦੇ ਵਿੱਚ।
ਆ ਜੀ।
ਮੈਂ ਕੇਸ ਲਾਉਂਗੀ।
ਕਿੱਥੇ ਸੁਣਵਾਈ ਨਹੀਂ ਹੋਈ ਤੇਰੀ?
ਮੈਂ ਮੇਰੀ ਗੱਲ ਮੈਂ ਮੈਂ ਨਵੀਂ ਚੁੱਪ ਕਰ,
ਹਾਂ, ਕਿੱਥੇ ਨਹੀਂ ਸੁਣਵਾਈ ਹੋਈ?
ਕਿੱਥੇ ਫੈਸਲਾ ਨਹੀਂ ਹੋਇਆ ਤੇਰੇ ਨਾਲ?
ਹਾਂ, ਕਿੱਥੇ ਨਹੀਂ ਫੈਸਲਾ
ਮੈਂ ਰਿਪੋਰਟ ਕਰੂੰਗੀ। ਮੇਰੀ
ਤੂੰ
ਹੋਇਆ ਕੱਲ ਕੀ?
ਗੱਲ ਸੁਣੋ,
ਸਾਢੇ ਸੱਤ ਲੱਖ ਮੰਗਦਾ ਵਾ, ਕਿਹੜਾ ਸਾਢੇ ਸੱਤ ਲੱਖ ਦੇਵਾਂ ਤੈਨੂੰ?
ਹਾਂ,
ਕੋਈ ਘਰ ਘੁਰ ਨਹੀਂ ਮਿਲਣਾ। ਇਹਦੀ ਜਗ੍ਹਾ ਉਹ ਆਨੰਦਪੁਰ ਵਾਲੀ, ਠੀਕ ਆ,
ਹਾਂ,
ਅੱਛਾ,
ਕਲੋਨੀ ਵਾਲੀ ਇਹਦੀ ਜਗ੍ਹਾ, ਤੁਹਾਡਾ ਕੋਈ ਹੱਥ ਨਹੀਂ ਹੈਗਾ, ਠੀਕ ਆ ਨਾ?
ਠੀਕ ਹੈ।
ਸਮਝ ਆ ਗਈ? ਬਸ ਸਾਨੂੰ ਜੀ ਲੈਣ ਦੋ ਰੱਬ ਕਰਕੇ, ਠੀਕ ਆ? ਇਹੀ ਬੇਨਤੀ ਆ, ਸਾਡੇ ਨੂੰ ਜੀ ਲੈਣ ਦੋ। ਪੰਦਰਾਂ ਸੋਲਾਂ ਸਾਲ ਹੋ ਗਏ ਸਾਨੂੰ ਕੋਰਟ ਕਚਹਿਰੀਆਂ 'ਚ ਧੱਕੇ ਖਾਂਦੇ ਨੂੰ।
ਕੇਸ ਕਿਹਨੇ ਲਾਏ ਸੀ? ਤੁਹਾਡੇ ਲਾਏ ਸੀ।
ਕੇਸ ਤੁਸੀਂ ਲਾਇਆ ਸੀ ਖਰਚੇ ਦਾ, ਖਰਚੇ ਦਾ ਤਾਂ ਲਾਉਣਾ ਹੀ ਸੀ।
ਖਰਚੇ ਤੇ ਖਰਚੇ ਦੇ ਖਰਚੇ ਦੇ ਕੇਸ ਤਾਂ ਤੁਹਾਡੇ ਲਾਏ ਸੀ।
ਪਹਿਲਾਂ ਤੁਸੀਂ ਲਾਇਆ ਸੀ, ਸਾਨੂੰ ਅੰਦਰ ਬਾੜ ਲੈਣ ਬੰਦੇ ਲੈ ਕੇ
ਹਾਂ,
ਇੱਕ ਮਿੰਟ ਰੁਕ ਜਾ, ਰੁਕ ਜਾ।
ਪਹਿਲਾਂ ਤੁਸੀਂ ਆ ਗਏ ਸੀ ਸਾਡੇ ਘਰੇ।
ਮਾਂ ਬਾਪ
ਕੌਣ ਬੰਦੇ ਲੈ ਕੇ?
ਕਿਉਂ
ਕੌਣ ਨੇ ਤੁਹਾਡੇ?
ਹਾਂ,
ਬਾਜੀਗਰਾਂ ਨੂੰ ਕੌਣ ਲੈ ਗਏ ਸੀ?
ਮਾਂ ਬਾਪ ਕੌਣ ਨੇ ਤੁਹਾਡੇ?
ਤੋਰ ਕੌਣ ਆ?
ਕੌਣ ਆ ਤੁਹਾਡੇ ਮਾਂ ਬਾਪ?
ਮੇਰੇ ਮੇਰੇ ਮਾਂ ਬਾਪ ਹੈਗੇ ਨੇ, ਮੈਂ ਹੁਣ
ਕਿੱਥੇ ਆ?
ਜੱਦੀ ਘਰ,
ਲੈ ਕੇ ਆਓ, ਲੈ
ਪੂਰੇ ਹੋ ਗਏ।
ਜੱਦੀ ਘਰ ਕਿੱਥੇ ਆ ਤੁਹਾਡਾ?
ਹਾਂ, ਤੈਂ ਕੀ ਲੈਣਾ ਇਸ ਚੀਜ਼ ਤੋਂ?
ਜੱਦੀ ਘਰ ਕਿੱਥੇ ਆ ਤੁਹਾਡਾ?
ਲੈ ਕੀ ਲੈਣਾ?
ਤੈਂ ਕੀ ਲੈਣਾ?
ਹਾਂ, ਕਬੱਡੀ ਪਿੰਡ ਆ ਮੇਰਾ।
ਮੈਂ ਮੁੰਡਾ ਨਹੀਂ ਤੇਰਾ?
ਕਬੱਡੀ ਪਿੰਡ ਇਹ
ਮੈਂ ਮੁੰਡਾ ਨਹੀਂ ਤੇਰਾ?
ਹਾਂ, ਤੂੰ
ਆਹ
ਜੱਦੀ ਘਰ ਕਿੱਥੇ ਤੇਰਾ?
ਰਹਿਣਾ ਤੂੰ ਤੂੰ ਮੇਰੇ ਘਰ ਚ ਹੀ ਆ।
ਤਾਂ ਕਹਿੰਦੇ ਆ, ਮੇਰੀ ਗੱਲ
ਸਵਾਹ ਤੇਰਾ ਘਰ?
ਹੈਂ,
ਸੁਣੋ, ਇੱਧਰ ਇੱਧਰ
ਤੂੰ ਬਣਾਇਆ ਕਿੱਥੋਂ ਤੇਰਾ ਘਰ?
ਮੇਰੇ ਘਰ ਚ ਸੀ।
ਚੁੱਪ ਕਰ।
ਬਣਾਇਆ ਕਿੱਥੋਂ ਤੇਰਾ ਘਰ? ਤੇ
ਮੇਰੇ ਆਹ ਤਾਂ ਕਹਿੰਦੇ ਸੜਕਾਂ ਤੇ ਸੌਂਦਾ, ਜੱਦੀ ਘਰ ਕਿੱਥੇ ਆ ਕਹਿੰਦੇ ਆ
ਹਾਂ, ਕੌਣ? ਮੇਰੇ ਘਰ ਉਹ ਮੇਰੇ ਰਹਿੰਦੇ ਤੁਸੀਂ ਮੇਰੇ ਘਰ ਚ ਹੀ ਹੋ।
ਰਿਪੋਰਟਰ।
ਤੇਰਾ ਘਰ ਸਵਾਹ ਤੇਰਾ ਘਰ?
ਤੁਹਾਡਾ ਘਰ ਕੋਈ ਨਹੀਂ, ਸਾਡਾ ਘਰ ਬਣਾਇਆ ਹੋਇਆ ਉਹ ਸਾਡੇ ਨਾਨੇ ਦਾ।
ਹਾਂ, ਕਿਹਨੇ? ਬਿਲਕੁਲ ਨਹੀਂ ਤੁਹਾਡਾ ਭਰਾ ਹੈ,
ਹੋਰ ਕਿਹਨੇ ਬਣਾਇਆ?
ਸਾਡੇ ਨਾਨਕਿਆਂ ਦਾ ਬਣਾਇਆ ਉਹ, ਤੇਰਾ ਨਹੀਂ
ਹੋਰ ਕਿਹਨੇ ਬਣਾਇਆ?
ਕੋਈ ਬਣਾਇਆ ਹੈ ਨਾਨਕੇ ਦਾ?
ਬਣਾਇਆ ਹੋਇਆ।
ਜਾਓ ਦਫਾ ਹੋਵੋ ਇੱਥੋਂ, ਤੁਹਾਡਾ ਘਰ ਬਣਾਇਆ ਹੋਇਆ।
ਤੂੰ ਬਦਮਾਸ਼ੀ ਕਰਦਾ ਸਾਡੇ ਤੇ ਹੈ? ਬਦਮਾਸ਼ਾਂ ਵਿੱਚ ਜਾ ਕੇ ਸਾਨੂੰ ਖੜਾ ਕਰਦਾ ਤੂੰ ਹੈ? ਕਿਹੜਾ ਸੀਗਾ ਉਹ ਕਹਿੰਦਾ ਸੀਗਾ ਜੁੱਤੀਆਂ ਮਾਰੂ?
ਤੁਹਾਨੂੰ ਕਿਹੜੇ ਬਦਮਾਸ਼ਾਂ 'ਚ ਖੜਾ ਕੀਤਾ ਸੀ ਬਾਈ ਜੀ ਇਹਨਾਂ ਨੇ?
ਬਾਜੀਗਰ ਜਿਹੜੇ ਉਹ ਹੈਗੇ ਕਲੋਨੀਆਂ ਦੇ, ਕਲੋਨੀਆਂ ਦੇ
ਇੱਕ ਤਾਂ ਹੈਗੇ ਨੇ ਬਾਜ਼ੀਗਰ ਸਾਡੀ ਕਲੋਨੀ ਦੇ, ਉਹਨਾਂ ਨੂੰ ਲੈ ਕੇ ਇਕੱਠਾ ਕਰਕੇ ਸਾਡੇ ਘਰੇ ਆਇਆ।
ਕਿਹੜੇ ਬਦਮਾਸ਼, ਉਹਨਾਂ ਦਾ ਨਾਮ ਕੀ ਆ?
ਸਾਨੂੰ ਕੁੱਟਣ ਆ ਗਿਆ ਸੀਗਾ।
ਨਾਮ ਨਹੀਂ ਮੈਨੂੰ ਪਤਾ ਕੋਈ ਕੀ ਆ ਉਹਨਾਂ ਦਾ, ਠੀਕ ਆ।
ਹਾਂ,
ਤੇ ਇੱਕ ਇਹਨੇ ਫੋਨ ਕਰਾਇਆ ਸੀਗਾ ਮੈਨੂੰ, ਲੁਧਿਆਣੇ ਤੋਂ ਬੰਦਾ ਸੀਗਾ, ਕਹਿੰਦਾ ਜੀ ਮੈਂ ਐਮਐਲਏ ਬੋਲਦਾ ਲੁਧਿਆਣੇ ਦਾ, ਗੱਲ ਕਰਨੀ ਆ ਤੁਹਾਡੇ ਨਾਲ, ਫੈਸਲਾ ਕਰਨਾ।
ਅੱਛਾ,
ਮੈਂ ਕਿਹਾ ਜਾ ਕੇ ਗੱਲ ਕਰਦੇ ਆ।
ਹਾਂ ਹਾਂ,
ਮੈਂ ਜਦੋਂ ਜਾ ਕੇ ਬੈਠਾ, ਕਹਿੰਦਾ ਤੇਰੇ ਜੁੱਤੀਆਂ ਮਾਰ ਕੇ ਘਰੋਂ ਕੱਢਾਂਗੇ।
ਤੁਹਾਨੂੰ ਕਹਿ ਰਿਹਾ ਕੌਣ ਸੀ ਐਮਐਲਏ ਉਹ, ਕੀ ਨਾਮ ਸੀ ਉਹਦਾ?
ਹਾਂਜੀ, ਮੈਨੂੰ ਨਹੀਂ ਪਤਾ ਕੋਈ।
ਨਹੀਂ ਕਿਹਾ ਜੀ ਕਿ ਨਹੀਂ ਕਿਹਾ?
ਕਿਉਂ ਨਹੀਂ ਕਿਹਾ?
ਬਿਲਕੁਲ ਹੀ ਕਿਹਾ,
ਕਿਉਂ ਨਹੀਂ ਕਿਹਾ?
ਹਾਂ, ਤੁਸੀਂ ਨਾ ਉਹ
ਬਿਲਕੁਲ ਹੀ ਕਿਹਾ। ਇਹੀ ਹਾਲ
ਕਿਉਂ ਨਹੀਂ ਕਿਹਾ?
ਮੇਰੀ ਗੱਲ ਸੁਣੋ, ਤੁਸੀਂ ਤਲਾਕ ਦੇ
ਤੁਸੀਂ ਝੂਠ ਬੋਲਣ ਦਾ।
ਹਾਂ, ਕੱਲ
ਕੇ ਮੁੱਕਰਦੇ ਹੋ, ਝੂਠ ਇੰਨਾ ਬੋਲਦੇ ਹੋ ਤੁਸੀਂ,
ਨਹੀਂ, ਇੱਕ ਮਿੰਟ ਗੱਲ ਸੁਣ
ਕੱਲ ਬਿਲਕੁਲ ਕਿਹਾ।
ਬੋਲਦੇ
ਬਾਈ
ਮੇਰੀ, ਗੱਲ ਸੁਣ ਮੇਰੀ।
ਹੱਥ ਨਾਲ ਹੱਥ ਨਾਲ ਹੱਥ ਨਾਲ ਹੱਥ ਨਾਲ।
ਹੱਥ ਨਾ ਲਾ, ਹੱਥ ਨਾ ਲਾ ਬਾਈ, ਹੱਥ ਨਾ ਲਾ।
ਮੈਂ ਕੋਈ
ਤੁਸੀਂ ਆਪਣੇ ਆਪਣੇ ਬਿਆਨ ਦੇ
ਬਾਪ ਆ ਤੇਰਾ, ਹੱਥ ਨਾ ਲਾ ਵੀਰੇ।
ਬਾਪ ਆ ਮੇਰਾ, ਇਹ
ਦਿਓ ਬਸ।
ਬਾਪ ਆ, ਪਹਿਲੀ ਗੱਲ ਤਾਂ ਤੇਰੇ ਹੱਥੋਂ ਪਾਈ ਕਰਦਾ ਮਤਲਬ।
ਨਿਆਣੇ ਜੰਮਣ ਨਾਲ ਕੋਈ ਬਾਪ ਨਹੀਂ ਬਣ ਜਾਂਦਾ, ਠੀਕ ਆ?
ਅੱਛਾ, ਇਹਨੇ ਤੁਹਾਨੂੰ ਪੁੱਛਿਆ ਨਹੀਂ?
ਜਿਹੜਾ ਪਾਲਦਾ ਪੋਸਦਾ ਉਹੀ ਬਾਪ ਹੁੰਦਾ, ਠੀਕ ਆ ਨਾ?
ਕਿਉਂ ਪੁੱਛਿਆ ਇਹਨੇ? ਕੀ ਪੁੱਛਿਆ ਦੱਸ ਸਾਨੂੰ?
ਹਾਂ,
ਮੈਂ ਹੁਣ ਕੀ ਕਰਦਾ ਦੱਸ ਦੇ, ਕਿਹੜੀ ਪੜ੍ਹਾਈ ਕਰਦਾ ਮੈਂ ਦੱਸ ਦੇ।
ਕੁਛ ਪਤਾ ਤਾਂ ਹੈ ਨਹੀਂ ਕੀ ਦੱਸਣਾ ਵਾ।
ਤੁਸੀਂ ਮੈਰਿਡ ਹੋ ਬਾਈ?
ਨਹੀਂ ਜੀ।
ਅਨਮੈਰਿਡ ਹੋ?
ਹਾਂਜੀ, ਤੇਈ ਸਾਲ।
ਕਿੰਨੀ ਉਮਰ ਆਪਣੀ? ਤੇਈ ਸਾਲ। ਤੇ ਇਹਨੇ ਤੁਹਾਨੂੰ ਪਾਲੇ ਹੀ ਨਹੀਂ?
ਬਿਲਕੁਲ ਨਹੀਂ।
ਸਾਨੂੰ ਪਾਲੀ, ਸਾਨੂੰ ਛੋਟੇ ਹੁੰਦੇ ਨੇ ਤਾਂ ਛੱਡ ਕੇ ਚਲਾ ਗਿਆ,
ਅਸੀਂ ਛੋਟੇ ਹੁੰਦੇ ਸੀ, ਸਾਡੇ ਨਾਨਕੇ ਸਾਡੇ ਘਰ ਦੇ ਰਾਸ਼ਨ ਲੈ ਕੇ ਆਉਂਦੇ ਸੀ ਹਰ ਮਹੀਨੇ, ਠੀਕ ਆ?
ਅੱਛਾ ਅੱਛਾ।
ਇਹਨਾਂ ਦੇ ਹੁੰਦੇ ਹੋਏ, ਇਹਨਾਂ ਦੇ ਹੋਣ ਤੋਂ ਜਾਣ ਤੋਂ ਬਾਅਦ ਤਾਂ ਚਲੋ ਕਿਹਨੇ ਪੁੱਛਣਾ,
ਬਾਈ ਜੀ, ਇਹ ਜਗਦੇਵ ਸਿੰਘ ਤੇ ਕਿਉਂ ਐਲੀਗੇਸ਼ਨ ਲਾ ਰਹੇ ਨੇ?
ਕਿਉਂਕਿ ਉਹ ਸਾਨੂੰ ਪਾਲਦੇ ਨੇ ਤਾਂ ਲਾ ਰਹੇ ਆ, ਸਾਨੂੰ ਪੜ੍ਹਾਈ ਪੜ੍ਹਾਉਂਦੇ ਆ ਤਾਂ ਸਾਡੇ ਲਾ ਰਹੇ ਆ
ਕਿਉਂਕਿ ਉਹ ਸਾਨੂੰ ਪਾਲਦੇ ਨੇ, ਸਾਡੀ ਪੜ੍ਹਾਈ ਉਹਨਾਂ ਨੇ ਕਰਾਈ ਆ।
ਅੱਛਾ, ਉਹਨਾਂ ਨੇ ਤੁਹਾਡੀ ਪੜ੍ਹਾਈ ਪੂਰੀ ਕਰਵਾਈ ਹੈ।
ਐਲੀਗੇਸ਼ਨ ਇਹ ਐਵੇਂ ਦੇ। ਹਾਂਜੀ, ਉਹਨਾਂ ਨੇ ਹੀ ਮੇਰਾ ਵਿਆਹ ਕਰਿਆ, ਠੀਕ ਆ?
ਅੱਛਾ, ਹਾਂਜੀ।
ਸਾਰਾ ਵਿਆਹ ਦਾ ਖਰਚਾ ਉਹਨਾਂ ਨੇ ਮੇਰਾ ਕਰਿਆ, ਦ- ਦਾਜ ਦਹੇਜ ਉਹਨਾਂ ਨੇ ਜੋ ਵੀ ਕਰਿਆ, ਸੋਨੇ ਦੇ ਗਹਿਣੇ ਗੁਣੇ ਸਾਰਾ ਕੁਝ ਉਹਨਾਂ ਨੇ, ਵਿਆਹ ਦਾ ਖਰਚਾ ਉਹਨਾਂ ਨੇ ਹੀ ਕਰਿਆ ਮੇਰਾ।
ਥੋੜਾ ਪਿੱਛੇ
ਇਹਨਾਂ ਨੇ ਕੁਝ ਨਹੀਂ ਕੀਤਾ।
ਇਹਨਾਂ ਨੇ ਕੁਝ ਵੀ ਨਹੀਂ, ਕੁਝ ਵੀ ਨਹੀਂ ਕਰਿਆ, ਤਾਂ ਬਸ ਇਲਜ਼ਾਮ ਲਾਉਣ ਤੇ ਸਾਨੂੰ ਕੋਰਟ ਕਚਹਿਰੀ ਚ ਘੜੀਸਣ ਦੇ ਆ, ਘੜੀਸਦੇ ਆ ਬਸ ਕਚਹਿਰੀਆਂ 'ਚ ਸਾਨੂੰ।
ਹੁਣ ਤੁਸੀਂ ਪ੍ਰਸ਼ਾਸਨ ਅੱਗੇ ਕੀ ਅਪੀਲ ਕਰਦੇ ਹੋ ਭੈਣ ਜੀ?
ਸਾਨੂੰ ਇਹ ਇਹ ਕਰਦੇ ਆ ਵੀ ਸਾਨੂੰ ਇਹ ਜਿਹੜੀ ਆ, ਹਾਂ, ਖਹਿੜਾ ਛਡਾਓ ਬਸ।
ਇਹਨਾਂ ਤੋਂ ਖਹਿੜਾ ਛਡਾਓ ਸਾਡਾ।
ਬਾਈ ਜੀ, ਅਸੀਂ ਥੋੜਾ ਛਡਾਵਾਂਗੇ ਫਿਰ ਫੋਨ ਤੇ ਵੀ ਉਹੀ ਗੱਲ ਹੋਈ, ਅਸੀਂ ਥੋੜਾ ਪਾਰਟੀ ਬਣਾਂਗੇ ਯਾਰ। ਤੁਸੀਂ ਜਾਓ, ਨੁਮਾਇੰਦਿਆਂ ਨਾਲ ਗੱਲ ਕਰੋ, ਜਿਹੜੇ ਉੱਥੇ ਦੇ
ਨੁਮਾਇੰਦਿਆਂ ਨਾਲ ਗੱਲ
ਅਸੀਂ ਕੀ ਕਰ ਸਕਦੇ? ਤਾਂ ਅੱਗੇ ਅੱਗੇ ਵਧੀ ਜਾਂਦੇ ਆ।
ਮੌਜੂਦਾ ਕਾਉਂਸਲਰ ਆ, ਬੈਠ ਕੇ ਆਪਣੇ ਆਰਾਮ ਨਾਲ ਗੱਲ ਕਰੋ। ਤੁਸੀਂ ਤਾਂ ਉਹਦੇ ਹੱਥੋਂ ਪਾਈ ਸ਼ੁਰੂ ਕਰਤੀ।
ਮੇਰੀ ਗੱਲ ਸੁਣੋ, ਇਹ ਤਾਂ ਅੱਗੇ ਅੱਗੇ ਵਧੀ
ਤੇ
ਹੱਥੋਂ ਪਾਈ ਨਾਲ ਮਸਲੇ
ਜਾਂਦੇ ਆ।
ਮੇਰੀ ਗੱਲ ਸੁਣੋ ਭਾਈ, ਮੇਰੀ ਗੱਲ ਸੁਣੋ,
ਹੱਲ ਨਹੀਂ ਹੁੰਦੇ ਬਾਈ ਜੀ, ਕੁੱਟਣ ਨਾਲ ਮਸਲੇ ਹੱਲ ਨਹੀਂ ਹੁੰਦੇ। ਹਾਂਜੀ।
ਛਿੱਤਰ ਤਾਂ ਪੈਣੇ ਹੀ ਸੀਗੇ।
ਤੁਹਾਡੀ ਧੀ ਆ, ਤੁਹਾਡੀ ਭੈਣ ਆ, ਉਹ ਤੇ ਕੋਈ ਐਲੀਗੇਸ਼ਨ ਲਾਵੇ, ਉਹਨਾਂ ਨੂੰ ਕੋਈ ਧੱਕਾ ਕਰਦਾ, ਜ਼ਬਰਦਸਤੀ ਕਰਦਾ,
ਹੂੰ ਬਾਈ ਜੀ, ਉਹਦੀ ਵੀ ਤਾਂ ਧੀ ਆ।
ਉਹਦੀ ਨਹੀਂ ਹੈਗੀ, ਉਹਦੀ ਨਹੀਂ ਹੈਗੀ, ਉਹਦੀ ਧੀ ਨਹੀਂ ਹੈਗੀ ਉਹ।
ਸਵਾਹ ਧੀ ਆ ਇਹਦੀ। ਕਿਹੜੀ ਧੀ ਆ ਇਹਦੀ? ਦੱਸ ਕਿਹੜੀ ਧੀ ਆ ਤੇਰੀ?
ਕਚਹਿਰੀਆਂ 'ਚ ਤਾਂ ਕਿਹਾ ਸੀ ਮੇਰੀ ਕੋਈ ਧੀ ਨਹੀਂ ਹੈਗੀ, ਮੇਰੇ ਦੋ ਬੱਚੇ ਨੇ, ਦੋ ਬੱਚੇ ਨੇ ਮੇਰੇ, ਇਹ ਕਿਹਾ ਸੀ ਕੋਈ ਧੀ ਨਹੀਂ।
ਇਹਦਾ ਮਤਲਬ ਜਗਦੇਵ ਸਿੰਘ ਸੱਚ ਬੋਲ ਰਿਹਾ ਵਾ।
ਹਾਂਜੀ, ਕੋਈ ਧੀ ਨਹੀਂ ਹੈਗੀ, ਅਸੀਂ ਦੋਨੇ ਹੀ ਬੱਚੇ ਆ ਇਹਨਾਂ ਦੇ। ਉਹ ਨੀ, ਉਹ ਦਿਲਪ੍ਰੀਤ ਨਹੀਂ ਸੀਗੀ, ਫਿਰ ਕਿਉਂ ਵਿੱਚ
ਅੱਛਾ, ਫਿਰ ਇੰਨੀ ਭੈਣ ਜੀ ਕਿਉਂ ਨੌਬਤ ਆ ਗਈ ਵੀ ਤੁਸੀਂ ਹੱਥੋਂ ਪਾਈ ਤੇ ਉਤਰੇ ਆਏ ਹੋ?
ਹੱਥੋਂ ਪਾਈ ਤੇ ਉਤਰਨਾ ਹੀ ਪੈਂਦਾ।
ਜਾਂ ਤੁਸੀਂ ਗੱਲਾਂ ਹੀ ਆਈ ਜੇ ਕਰਦੇ ਹੋ,
ਹਾਂ, ਸ਼ੋਸ਼ ਇਹ
ਯਾਰ, ਅਸੀਂ ਗੱਲਾਂ ਕਰਦੇ ਆ, ਸਾਡੇ ਤੇ
ਇਹ ਕਰਦੇ ਆ,
ਕਰਦੇ ਆ, ਤੁਸੀਂ ਹੈਲਪ ਕਰ ਰਹੇ ਹੋ ਨਾਲ, ਤੁਸੀਂ ਹੈਲਪ
ਐਲੀਗੇਸ਼ਨ ਲਾ ਰਹੇ ਹੋ ਤੁਸੀਂ ਸਾਡੇ। ਨਾ ਹੈਲਪ
ਹੈਲਪ ਹੈਲਪ ਕਿਉਂ?
ਹੈਲਪ
ਤੁਸੀਂ ਆ ਗਏ ਹੋ, ਤੁਹਾਡੀ ਸੁਣ
ਸਾਨੂੰ ਕੋਈ ਵੀ
ਤੁਸੀਂ ਕਰ ਰਹੇ ਹੋ,
ਨਹੀਂ ਰਹੇ,
ਬੁਲਾਏਗਾ, ਅਸੀਂ ਤੁਹਾਡੇ ਪੱਖ
ਤੁਸੀਂ ਹੈਲਪ ਕਰ ਰਹੇ
ਤੁਹਾਡੀ ਸੁਣ ਨਹੀਂ ਰਹੇ, ਤੁਹਾਡੇ
ਸੁਣਨ ਵਾਸਤੇ।
ਹੋ, ਠੀਕ ਆ?
ਪੱਖ ਸੁਣ ਨਹੀਂ ਰਹੇ।
ਨਹੀਂ ਨਹੀਂ, ਤੁਸੀਂ ਹੈਲਪ ਕਰ ਰਹੇ ਹੋ ਸਾਨੂੰ,
ਤੁਸੀਂ ਆਪਣੇ ਪੱਖ ਦਿਓ,
ਪੱਖ ਦਿਓ ਆਪਣੇ, ਤੁਸੀਂ ਦੇ ਰਹੇ ਹੋ, ਸੁਣ ਰਹੇ
ਫਿਰ ਅਸੀਂ
ਤੁਸੀਂ ਪੱਖ ਦਿਓ।
ਆ ਨਾ ਅਸੀਂ।
ਦੇ ਰਹੇ ਹਾਂ। ਹਾਂ ਹਾਂ,
ਆਹ ਦੇਖੋ ਲਾਈਵ ਚੱਲ ਰਿਹਾ,
ਏਦਾਂ ਦੀ ਗੱਲ ਨਾ ਕਰੋ ਨਾ, ਏਦਾਂ ਦੀ ਗੱਲ ਨਾ ਕਰੋ, ਲਾਈਵ ਚੱਲ ਰਿਹਾ ਉਧਰ, ਏਦਾਂ ਦੀ ਗੱਲ ਨਾ ਕਰੋ।
ਠੀਕ ਆ ਫਿਰ। ਹਾਂਜੀ ਹਾਂਜੀ ਹਾਂਜੀ, ਬਸ
ਹਾਂ, ਦੋਨਾਂ ਪੱਖਾਂ ਦੇ ਪੱਖ ਸੁਣਨੇ ਆ।
ਅਸੀਂ ਪੱਖ ਸੁਣਨੇ ਦੋਨਾਂ ਪੱਖਾਂ ਦੇ।
ਬਸ ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਕੌਣ ਸੱਚ ਬੋਲ ਰਿਹਾ, ਕੌਣ
ਅਸੀਂ ਜਗਦੇਵ ਜਗਦੇਵ ਸਿੰਘ ਨੂੰ ਵੀ ਫੋਨ ਕੀਤਾ ਸੀ ਅਸੀਂ।
ਦੇਖੋ, ਅਸੀਂ ਬਿਆਨ ਕਰੇਗੀ ਪਬਲਿਕ, ਅਸੀਂ ਨਹੀਂ ਕਰ ਸਕਦੇ।
ਝੂਠ ਬੋਲ ਰਿਹਾ। ਹਾਂਜੀ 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 ਹਾਂਜੀ
ਸਾਡਾ ਕੰਮ ਆ ਕੰਮ ਕਰਨਾ, ਜੋ ਸਾਡੀ ਡਿਊਟੀ ਅਸੀਂ ਕਰਤੀ।
ਹਾਂਜੀ।
ਤੁਹਾਡਾ ਜੋ ਕੰਮ ਸੀ, ਉਹਨੂੰ ਕੁੱਟਣਾ ਸੀ, ਤੁਸੀਂ ਕੁੱਟ ਲਿਆ, ਠੀਕ ਹੈ ਨਾ?
ਹਾਂ, ਇਹ ਤਾਂ ਚਿੱਤਰ ਲੱਗਣੇ ਸੀ ਇੱਕ ਵਾਰ
ਕੁੱਟਣ ਦੀ ਨਹੀਂ ਗੱਲ ਹੈਗੀ ਭਾਈ, ਹਲੇ
ਤੁਸੀਂ ਤੁਹਾਡਾ
ਲੱਗਣੀ ਸੀਗੇ।
ਕੁੱਟਿਆ ਵੀ ਨਹੀਂ
ਤੁਹਾਡਾ ਮੈਟਰ ਆ ਇਹ, ਹਨਾ?
ਜੇ ਸਤਸੰਗ ਕਰੇ ਹੁੰਦੇ ਉੱਥੇ ਡੇਰੇ 'ਚ, ਉੱਥੇ ਵੀ ਲੱਗਣੀਆਂ ਸੀਗੀਆਂ।
ਹੈਗਾ ਹਲੇ ਤਾਂ, ਠੀਕ ਆ?
ਅਸੀਂ ਉੱਥੇ ਵੀ ਗਏ ਸੀ, ਹੁਣੀ ਜਾ ਕੇ ਆਏ ਹਾਂ ਅਸੀਂ।
ਤੁਸੀਂ ਪ੍ਰਸ਼ਾਸਨ ਕੋਲ ਕਿਉਂ ਨਹੀਂ ਜਾਂਦੇ ਹੈਗੇ ਜੀ?
ਤੁਸੀਂ ਪ੍ਰਸ਼ਾਸਨ ਕੋਲ ਕੰਪਲੇਂਟ ਕਿਉਂ ਕੰਪਲੇਂਟ ਕਰੋ ਜਾ ਕੇ ਵੀ ਇਹ ਸਾਨੂੰ ਪਰੇਸ਼ਾਨ ਕਰਦਾ।
ਪ੍ਰਸ਼ਾਸਨ ਕੋਲ ਕਿਵੇਂ ਜਾਈਏ ਭਾਈ?
ਤੰਗ ਕਰਦਾ ਸੀ, ਹੁਣ ਸਾਹਨੇਵਾਲ ਥਾਣੇ 'ਚ ਕੰਪਲੇਂਟ ਕਰ ਦੇਣੀ ਆ, ਇਹ ਕਰਨੀ ਆ, ਇਹ ਗੱਲ ਕਰਨੀ ਆ ਵੀ
ਓਕੇ।
ਨਹੀਂ,
ਹੁਣ ਇਹੀ
ਸਾਨੂੰ
ਆ ਹੱਥਾਪਾਈ
ਕਰਾਂਗੇ ਫਿਰ।
ਨਜਾਇਜ਼, ਸਾਨੂੰ ਨਜਾਇਜ਼ ਤੰਗ
ਕਰਨ ਤੋਂ ਬਾਅਦ ਤੁਸੀਂ ਕੰਪਲੇਂਟ ਕਰੋਗੇ
ਨਹੀਂ,
ਕਰਦਾ।
ਤਾਂ
ਹੱਥਾਪਾਈ ਕਰਨ ਤੋਂ ਬਾਅਦ ਤੁਸੀਂ ਕੰਪਲੇਂਟ ਕਰ ਰਹੇ ਹੋ, ਇੰਨੀ ਤੁਹਾਡੀ ਵੀਡੀਓ ਪਬਲਿਕ ਦੇਖੇਗੀ ਵੀ ਇੱਕ ਇੱਕ ਪੁੱਤ ਇੱਕ ਇੱਕ ਪੁੱਤ ਕਿਸੇ ਪਿਓ ਨੂੰ ਕੁੱਟ ਰਿਹਾ ਵਾ, ਇਹ ਚੰਗੀ ਗੱਲ ਆ?
ਫਿਰ ਟੈਂਪਰ ਕਰੋਗੇ ਤੁਸੀਂ ਕਿਸੇ ਨੂੰ, ਕੀ ਕਰੂਗਾ ਅਗਲਾ? ਨਹੀਂ, ਟੈਂਪਰ ਕਰੋਗੇ ਕਿਸੇ ਨੂੰ, ਕੀ ਕਰੂਗਾ ਅਗਲਾ?
ਜੇ ਪਿਓ ਨਹੀਂ, ਇਹਨੂੰ ਪਿਓ ਨੂੰ ਨਹੀਂ ਸ਼ਰਮ ਆਉਂਦੀ ਹੈਗੀ, ਪੁੱਤ ਨੂੰ ਤੰਗ ਕਰਦਾ।
ਉਹ ਨਹੀਂ ਦਿਖ ਰਿਹਾ ਹੈ।
ਨਹੀਂ, ਤੁਸੀਂ ਰਲ ਮਿਲ ਕੇ ਰਹੋ ਬਾਈ, ਤੁਸੀਂ
ਕੀ
ਰਲ ਮਿਲ ਕੇ ਰਲਣ
ਤੁਹਾਡਾ ਪਿਓ ਆ,
ਰਲ ਮਿਲ ਕੇ ਰਹੀਏ, ਦੱਸੋ ਸਹੀ।
ਵਾਲਾ ਹੈ ਨਹੀਂ, ਰਲਣ ਵਾਲਾ ਜਿਹੜਾ ਕੋਈ ਸਾਨੂੰ।
ਤੁਸੀਂ ਇਕੱਠੇ ਬੈਠੋ, ਨੁਮਾਇੰਦਿਆਂ ਕੋਲੇ ਜਾਓ ਜਿਹੜੇ ਨੁਮਾਇੰਦੇ ਚੁਣੇ ਹੋਏ
ਮੇਰੀ ਗੱਲ ਸੁਣੋ, ਓਹੋ ਸਰ,
ਓਏ
ਨੇ।
ਮੇਰੀ ਗੱਲ ਸਰ ਮੇਰੀ ਗੱਲ ਸੁਣੋ,
ਗੱਲ ਤਾਂ ਕਰਨ ਸਾਡੇ ਨਾਲ ਆ ਕੇ।
ਹੂੰ
ਤੁਸੀਂ
ਖਰਚਾ ਤਾਂ ਸਾਨੂੰ ਦੇਣਾ ਨਹੀਂਗਾ, ਅਸੀਂ ਕੀ ਇਕੱਠੇ ਰਹੀਏ?
ਦੇਖੋ, ਜੇ ਤੁਸੀਂ ਕਿਸੇ ਨੁਮਾਇੰਦੇ ਕੋਲੇ ਜਾ ਕੇ ਬੈਠੋਗੇ ਜਾਂ ਕਿਸੇ ਸਰਕਾਰੀ ਦੁਆਰੇ ਜਾ ਕੇ ਬੈਠੋਗੇ
ਅਸੀਂ ਹੁਣ ਪਾਰਟੀਆਂ ਕੋਲੇ ਧੱਕੇ ਨਾ ਖਾਈਏ?
ਵੀਰੇ ਇੱਕ ਵਾਰ ਤਾਂ ਸਾਹਮਣੇ ਸਾਹਮਣੇ ਬੈਠਣਾ ਹੀ ਪਊਗਾ।
ਬਾਈ ਜੀ, ਜਦ ਕਿਸੇ ਕੋਲ ਕੋਈ ਬੁਲਾਉਂਦਾ ਨਹੀਂ, ਇੱਕ ਵਾਰੀ ਸਾਹਮਣੇ ਸਾਹਮਣੇ ਤਾਂ ਬੈਠਣਾ ਹੀ ਪੈਣਾ।
ਸਿੱਧਾ ਕੋਰਟ ਪਈ ਆ, ਕੋਰਟ ਵਿੱਚ ਜਾ ਕੇ ਕੇਸ ਕਰਾਂਗੇ ਅਸੀਂ।
ਸਰ ਇੱਕ ਵਾਰ ਵੀ ਮੇਰੀ ਗੱਲ ਸੁਣੋ ਸਰ,
ਇਹ ਵੀ ਕਰ ਸਕਦੇ ਆ।
ਹੂੰ
ਕੀਤਾ ਇਹਨਾਂ ਨੇ ਕੇਸ ਕਰਨ ਕੀ ਕੀ ਕੇਸ ਕੀ ਕੀਤਾ ਇਹਨਾਂ ਨੇ?
ਇੱਕ ਵਾਰ ਨਹੀਂ ਹੋਇਆ, ਬਹੁਤ ਵਾਰ ਕੋਰਟ ਕਚਹਿਰੀਆਂ 'ਚ ਸਾਹਮਣੇ ਥਾਣੇ 'ਚ ਬਹੁਤ ਵਾਰ ਬੈਠ ਚੁੱਕੇ ਆ, ਬਹੁਤ ਵਾਰ, ਇੱਕ ਵਾਰ ਨਹੀਂ ਹੋਇਆ,
ਹੂੰ ਹੂੰ
ਬਹੁਤ ਵਾਰ ਹੋ ਗਿਆ ਭਾਈ ਇਹ ਜਿਹੜੀ ਗੱਲ ਤੁਸੀਂ ਕਰਦੇ ਹੋ ਨਾ।
ਦਸ ਬਾਰਾਂ ਪੰਦਰਾਂ ਵਾਰ 'ਚ ਹੋ ਚੁੱਕਿਆ।
ਦੇਖੋ, ਮੇਰਾ ਤਾਂ ਕਹਿਣਾ ਇਹੀ ਆ ਬਈ ਤੁਸੀਂ ਪਿਓ ਪੁੱਤ ਹੋ, ਤੁਸੀਂ ਕੱਲ ਨੂੰ ਇਕੱਠੇ ਹੋ ਜਾਣਾ ਵਾ, ਇਕੱਠੇ ਹੋਣਾ ਜ਼ਰੂਰ ਆ।
ਅਸੀਂ ਨਹੀਂ ਹੋਣਾ ਇਕੱਠੇ, ਇਹ ਇਹ ਤੁਹਾਡੀ ਗਲਤ ਗਲਤ ਫੈਮਿਲੀ ਹੈ ਜੀ।
ਮੈਂ ਭੈਣ ਜੀ ਗੱਲ ਸੁਣੋ, ਨੌਆਂ ਨਾਲ ਕਦੇ ਮਾਸ ਅਲੱਗ ਨਹੀਂ ਹੋਏ ਹੈਗੇ। ਤੁਸੀਂ ਇਕੱਠੇ ਹੋਣਾ, ਅੱਜ ਵੀ ਹੋਣਾ, ਕੱਲ ਵੀ ਹੋਣਾ, ਹੋਣਾ ਜ਼ਰੂਰ ਆ।
ਭਾਈ ਮੇਰੀ
ਕੋਈ ਗੱਲ ਨਹੀਂ, ਉਹ ਤੁਹਾਡੀ ਗੱਲ ਨਾਲ ਸਹਿਮਤ ਆ, ਉਹ ਤੁਹਾਡੀ ਉਹ ਤੁਹਾਡੀ ਗੱਲ ਨਾਲ ਸਹਿਮਤ ਆ।
ਜਿਹੜੀ ਆਖਰੀ ਲੱਕੜੀ ਹੁੰਦੀ ਆ ਨਾ, ਉਹ ਪੁੱਤ ਦੀ ਹੁੰਦੀ ਆ। ਪੁੱਤ ਨੇ ਹੀ ਚਿਖਾ ਨੂੰ ਅੱਗ ਦੇਣੀ ਆ ਪਿਓ ਦੀ।
ਮੇਰੀ ਗੱਲ ਸੁਣ ਲਓ ਭਾਈ, ਮੇਰੀ ਗੱਲ ਸੁਣ ਲਓ।
ਪਰ ਜਿਹੜਾ ਇਹ ਮਾਹੌਲ ਤੁਸੀਂ ਬਣਾ ਲਿਆ ਲੜਾਈ ਝਗੜੇ ਵਾਲਾ, ਇਹ ਮਾਹੌਲ ਠੀਕ ਨਹੀਂ ਹੈਗਾ।
ਨਹੀਂ, ਮੇਰੀ ਗੱਲ ਸੁਣ ਲਓ ਇੱਕ ਵਾਰ,
ਜੋ ਇਹ ਸਾਡੇ ਨਾਲ ਕਰੇ ਉਹ ਚੰਗੀ ਗੱਲ ਆ?
ਹਾਂਜੀ,
ਠੀਕ ਆ?
ਮੇਰੀ ਗੱਲ ਸੁਣੋ, ਜੋ ਇਹ ਸਾਡੇ ਨਾਲ ਕਰੇ ਚੰਗੀ ਗੱਲ ਆ? ਉਹ
ਇੱਕ ਲਿਮਿਟ ਹੁੰਦੀ ਆ ਕਿਸੇ ਵੀ ਚੀਜ਼ ਦੀ,
ਤੁਹਾਡੀ ਤੁਹਾਡੀ ਪੱਖ ਸੁਣ ਰਹੇ ਆ ਨਾ ਭੈਣ ਜੀ?
ਉਹ ਚੰਗੀ ਗੱਲ ਨਹੀਂ ਹੈਗੀ।
ਸੁਣ ਰਹੇ ਤੁਹਾਡਾ ਪੱਖ ਸੁਣ ਰਹੇ ਆ ਨਾ?
ਅਸੀਂ ਤੁਹਾਡੇ ਪੱਖ ਸੁਣ ਰਹੇ ਹਾਂ ਨਾ ਜੀ।
ਤੁਹਾਡੇ ਸੁਣ ਰਹੇ ਆ ਨਾ ਪੱਖ ਅਸੀਂ?
ਅਸੀਂ ਪਹਿਲਾਂ ਵੀ ਫੋਨ ਕੀਤਾ ਸੀ, ਫੋਨ ਕਾਲ
ਤੁਹਾਨੂੰ ਕਿਹਨੇ ਕਿਹਾ ਸੀ ਆਹ ਵੀਡੀਓ ਬਣਾਉਣ ਨੂੰ?
ਇੱਕ ਲਿਮਿਟ ਹੁੰਦੀ ਆ ਕਿਸੇ ਚੀਜ਼ ਦੀ, ਠੀਕ ਆ ਨਾ?
ਇਹਨਾਂ ਨੇ ਕਿਹਾ?
ਇਹਨਾਂ ਨੇ ਬੁਲਾਇਆ ਸੀਗਾ।
ਇਹਨਾਂ ਦਾ ਮੀਆਂ ਬੀਬੀ ਦਾ ਝਗੜਾ ਵਾ, ਸੌ ਗੱਲਾਂ ਹੁੰਦੀਆਂ
ਇਹ ਕਹਿ ਰਹੇ ਆ ਸਾਨੂੰ ਉਹਨਾਂ ਨੇ ਕਿਹਾ ਵਾ ਜਿਹੜੇ
ਕਿਹਨਾਂ ਨੇ?
ਨੇ, ਮੈਂ ਨਹੀਂ ਬੋਲਦਾ, ਠੀਕ ਆ?
ਕਲੋਨੀਆਂ ਦੇ ਜਿੰਦਰ ਨੇ, ਐਮਸੀ,
ਜਿੰਦਰ ਕਿਉਂ ਕਹੂਗਾ
ਮੇਰੀ ਭੈਣ ਬਾਰੇ ਕੋਈ
ਨਹੀਂ ਨਹੀਂ, ਜਿੰਦਰ ਕਿਉਂ
ਜੀ?
ਬੋਲੂਗਾ, ਗਲਤ ਗੱਲ ਕਰੂਗਾ,
ਕਹੂਗਾ?
ਜਿੰਦਰ ਦੀ ਕਿਹੜੀ ਕਲਾੜੀ ਥੱਲੇ ਬਾਂਹ ਆਈ
ਮੈਂ
ਹੂੰ ਹੂੰ
ਆ, ਦੱਸੋ ਮੈਨੂੰ।
ਵੱਢੂ ਇਹਨੂੰ ਫੜ ਕੇ,
ਇਹੀ ਕਹਿ ਰਹੇ ਨੇ।
ਕੌਣ ਕਹਿ ਰਿਹਾ? ਕਿਹਨੂੰ ਕਿਹਾ ਇਹਨਾਂ ਨੇ?
ਤੁਸੀਂ ਕਿਹਾ ਵਾ,
ਰਿਪੋਰਟਰ,
ਕੀ
ਤੁਸੀਂ ਕਿਹਨੂੰ ਕਿਹਾ ਜੀ ਵੀ
ਤੁਸੀਂ ਕਿਹਾ ਵੀ
ਤੁਸੀਂ ਕਿਹਾ ਸੀ,
ਜਿੰਦਰ ਨੇ ਜਿੰਦਰ ਨੇ ਵੀਡੀਓ ਲਵਾ?
ਜਿੰਦਰ ਜਿੰਦਰ ਨੇ ਕਿਹਾ ਵਾ ਵੀਡੀਓ ਲਵਾ।
ਨਹੀਂ, ਉਹਨਾਂ ਨੇ ਕਿਹਾ
ਰਿਪੋਰਟਰ ਨੇ ਕਿਹਾ ਵਾ ਵੀ ਜੇ ਜਿੰਦਰ ਕਹੂਗਾ ਵੀਡੀਓ ਡਿਲੀਟ ਕਰਨੀ ਅਸੀਂ ਤਾਂ ਕਰਾਂਗੇ, ਇਹ ਗੱਲ ਹੋਈ ਆ।
ਕਿਹਨੂੰ ਕਿਹਾ ਅਸੀਂ? ਜਿੰਦਰ ਕੌਣ ਹੁੰਦਾ ਵਾ ਇਸ ਚੀਜ਼ ਦਾ ਵੀਡੀਓ ਡਿਲੀਟ ਕਰਾਉਣ ਵਾਲਾ?
ਕਿਹਨੂੰ ਕਿਹਾ ਵਾ?
ਮੈਨੂੰ ਨਹੀਂ ਪਤਾ ਹੈਗਾ ਤੁਸੀਂ ਕਿਹਾ ਜਾਂ ਨਹੀਂ ਕਿਹਾ, ਪਰ ਮੈਨੂੰ ਸੁਣਨ ਚ ਮੈਨੂੰ ਸੁਣਨ ਚ ਆਇਆ, ਠੀਕ ਆ ਨਾ?
ਨਹੀਂ, ਜਿੰਦਰ ਕੌਣ ਹੁੰਦਾ ਇਸ ਚੀਜ਼ ਨੂੰ ਵੀਡੀਓ ਡਿਲੀਟ ਕਰਾਉਣ ਵਾਲਾ? ਗਲਤ ਗੱਲ ਨਾ ਕਰੋ, ਨਾ ਗਲਤ ਅਸੀਂ ਸਹਿੰਦੇ, ਨਾ ਗਲਤ ਬਰਦਾਸ਼ਤ ਕਰਦੇ ਆ।
ਚਲੋ ਠੀਕ ਆ।
ਅਸੀਂ ਤੁਹਾਡੇ ਪੱਖ ਲੈਣੇ ਨੇ।
ਅਸੀਂ ਤੁਹਾਡੇ ਪੱਖ ਲੈਣੇ, ਹੁਣ ਲੈ ਲਏ, ਹੁਣ ਪਬਲਿਕ ਨਿਰਣੇ ਕਰੇਗੀ ਇਸ ਚੀਜ਼ ਦਾ।
ਹਾਂ।
ਪਬਲਿਕ ਕੀ ਕਰੇਗੀ? ਪਬਲਿਕ ਨੇ ਕੁਛ
ਦੋਸਤੋ, ਇੱਥੇ ਲੜਾਈ ਝਗੜੇ ਦਾ ਮਾਹੌਲ ਹੋ ਗਿਆ ਸੀ, ਆਪਸੀ ਪਿਓ ਪੁੱਤ ਟਕਰਾਓ ਹੋ ਗਿਆ ਸੀਗਾ। ਚਲੋ ਫਿਰ ਵੀ ਸ਼ਾਂਤ ਹੋ ਗਿਆ।
ਠੀਕ ਆ?
ਇਹਨਾਂ ਨੇ ਕੱਲ ਨੂੰ ਇੱਕ ਹੋ ਜਾਣਾ ਪਿਓ ਪੁੱਤ ਨੇ, ਤੇ ਹਜੇ ਗੱਲਬਾਤ ਚੱਲ ਰਹੀ ਹੈ।
ਤੁਹਾਡਾ ਮੀਆਂ ਬੀਬੀ ਦਾ ਝਗੜਾ, ਜੋ ਮਰਜ਼ੀ ਕਰ, ਜੋ ਮਰਜ਼ੀ ਬੋਲ, ਮੈਂ ਨਹੀਂ ਬੋਲਿਆ ਵਿੱਚ ਕੁਝ, ਠੀਕ ਆ?
ਆਓ ਆਪਾਂ ਦੇਖਦੇ ਰਹੋ ਅੰਸ਼ ਟੀਵੀ ਤੋਂ ਪੱਤਰਕਾਰ ਸੋਨੂ ਭਾਟੀਆ ਦੀ ਰਿਪੋਰਟ।
ਮੇਰੀ ਭੈਣ ਬਾਰੇ ਕੋਈ ਗਲਤ ਗੱਲ ਕੀਤੀ ਜਾਂ ਇਹ ਆ ਜਾਂ ਕੋਈ ਹੋਰ, ਉਹ ਮੁੰਡਾ ਛੋਟਾ ਭਰਾ ਮੇਰਾ, ਠੀਕ ਆ?
ਨਹੀਂ, ਉਹਨੇ ਫਿਰ ਜਗਦੇਵ ਆਪ ਮੰਨਦਾ ਵੀ ਉਹਨੇ ਕ- ਜ਼ਹਿਰ ਖਾਧੀ ਆ, ਕਿਉਂ ਖਾਧੀ ਫਿਰ ਕੁੜੀ ਨੇ?
ਤੈਂ ਕੀ ਲੈਣਾ ਇਸ ਚੀਜ਼ ਤੋਂ? ਤੇਰੀ ਕੁੜੀ ਆ, ਤੈਂ ਕੀ ਲੈਣਾ ਇਸ ਚੀਜ਼ ਤੋਂ ਵੀ ਜ਼ਹਿਰ ਕਿਉਂ ਖਾਧੀ ਆ?
ਉਹ ਜਦ ਤੁਹਾਡੀ ਕੁੜੀ ਨਹੀਂ ਹੈਗੀ, ਜਦ ਤੁਹਾਡੀ ਕੁੜੀ ਹੈ ਹੀ ਨਹੀਂ ਗੀ, ਤੁਸੀਂ ਅਸੀਂ ਦੋਨੋਂ ਬੱਚੇ ਆ ਨਾ, ਅਸੀਂ ਦੋਨੋਂ ਬੱਚੇ ਤੁਹਾਡੇ ਆ ਨਾ।
ਤੈਨੂੰ ਚਾਰ ਕੰਧਾਂ ਦੇ ਵਿੱਚ ਵਿਜ਼ਨ ਲੱਗਿਆ ਹੋਇਆ ਵਾ ਵੀ ਮੈਂ ਚਾਰ ਕੰਧਾਂ ਦੇ ਵਿੱਚ ਦੇਖਦਾ ਪਿਆ ਵਾਂ ਕੁੜੀ ਨੇ ਜ਼ਹਿਰ
ਸਾਲ ਬਾਅਦ, ਸਾਲ ਹੋ ਗਿਆ ਉਹਨੂੰ ਮਰੀ ਨੂੰ,
ਤੁਸੀਂ ਤੁਸੀਂ
ਖਾਧੀ ਆ।
ਤੁਹਾਨੂੰ ਹੁਣ ਯਾਦ ਆ ਗਈ।
ਬੈਠ ਕੇ ਨਾ ਇਹਦੇ ਨਾਲ ਆਮੋ ਸਾਹਮਣੇ ਨੁਮਾਇੰਦਿਆਂ ਦੇ ਵਿੱਚ ਗੱਲ ਕਰੋ, ਐਦਾਂ ਗੱਲ ਨਾ ਕਰੋ।
ਉਰੇ ਗੱਲ ਕਰ, ਇੱਧਰ ਗੱਲ ਕਰ ਮੇਰੇ ਨਾਲ, ਆ ਜਾ ਬੈਠ ਕੇ ਗੱਲ ਕਰੀਏ, ਆ ਜਾ।
ਹਾਂ।